ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ? ਠੀਕ ਠਾਕ ਆ ਦੋਸਤੋ? ਤੇ ਆਪਾਂ ਫਰਸ਼ ਦਾ ਸਰੀਆ ਬੰਨਣ ਦੇ ਆ, ਤੇ ਫਰਸ਼ ਦਾ ਸਰੀਆ ਬੰਨਣ ਦੇ ਤੇ ਦੋਸਤੋ ਇਹ ਜਗ੍ਹਾ ਹੈਗੀ ਆ ਸੱਤ ਹਜ਼ਾਰ ਸਕੁਏਅਰ ਫੁੱਟ। ਤੇ ਤੁਹਾਨੂੰ ਕਿੱਦਾਂ ਦਾ ਲੱਗਾ ਦੋਸਤੋ ਸਾਡਾ ਕੰਮ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸਾਰਾ ਏਰੀਆ ਦੇਖੋ ਦੋਸਤੋ, ਸੱਤ ਹਜ਼ਾਰ ਸਕੁਏਅਰ ਫੁੱਟ ਵਾ। ਤੇ ਜਿਹੜੇ ਮੇਰੇ ਵੀਡੀਓ ਤੇ ਨਵੇਂ ਆਏ ਆ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡਾ ਕਿੱਦਾਂ ਦਾ ਲੱਗਾ ਤੁਹਾਨੂੰ ਕੰਮ, ਤਾਂ ਜੋ ਵਧੀਆ ਵਧੀਆ ਅੱਗੇ ਤੋਂ ਵੀਡੀਓ ਮੈਂ ਬਣਾਵਾਂ, ਹੋਰ ਵਧੀਆ ਵੀਡੀਓ ਬਣਾਵਾਂ। ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦੋਸਤੋ ਜਿਹੜੇ ਮੇਰੇ ਇੰਡੀਆ ਜਾਂ ਇੰਡੀਆ ਤੋਂ ਬਾਹਰ ਜਿੰਨੇ ਵੀ ਮੇਰੇ ਦੋਸਤ ਵੀਡੀਓ ਦੇਖਦੇ ਪਏ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਛੋਟੇ ਭਰਾ ਨੂੰ, ਵੀਰ ਨੂੰ ਸਪੋਰਟ ਕਰੋ। ਜਿੰਨੀ ਮੇਰੀ YouTube family ਦੇਖਦੀ ਪਈ ਆ, ਸਪੋਰਟ ਕਰੋ, ਕੰਮ ਵਾਲੇ ਬੰਦਿਆਂ ਨੂੰ ਸਪੋਰਟ ਕਰਿਆ ਕਰੋ ਤੁਸੀਂ। ਤੇ ਗਰਮੀ ਬਹੁਤ ਜ਼ਿਆਦੀ ਦੋਸਤੋ, ਦੇਖੋ ਬਹੁਤ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਅਗਲੇ ਵਲੌਗ 'ਚ। Okay, bye.